ਵਿਚਾਰਾਂ ਨੂੰ ਕਰੋ ਸ਼ਾਂਤ, ਮਨ ਨੂੰ ਕਰੋ ਇਕਾਗਰ ਅਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਤੇ ਜਪੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਉਹਨਾਂ ਦੇ ਪਰਮ ਸੇਵਕ ਭਾਈ ਕਮਲਿਆ ਦਾਸ ਜੀ ਜਦ ਕਸ਼ਮੀਰ ਵਿੱਚ ਗਏ ਤਾਂ ਉੱਥੋਂ ਦੇ ਮੋਤਬਾਰ ਹਿੰਦੂ ਪੰਡਤ ਰਲ ਕੇ ਆਪ ਦੇ ਦਰਸ਼ਨਾਂ ਨੂੰ ਆਏ ਤੇ ਬੇਨਤੀ ਕੀਤੀ, ਹੇ ਦੀਨ ਬੰਧੂ, ਧਰਮ ਰਕਸ਼ਕ, ਸ਼ਿਵ ਸਰੂਪ, ਦਿਆਲੂ, ਮਹਾਜੋਗੀ, ਬਾਲ ਜਤੀ ਜੀ, ਇੱਥੋਂ ਦਾ ਹਾਕਮ ਮੀਰ ਯਾਕੂਬ ਖਾਨ ਹਿੰਦੂਆਂ ਤੇ ਬਹੁਤ ਜ਼ੁਲਮ ਕਰਦਾ ਹੈ। ਜਬਰਨ ਹਿੰਦੂਆਂ ਨੂੰ ਮੁਸਲਮਾਨ ਬਣਾਈ ਜਾ ਰਿਹਾ ਹੈ। ਡਰਦੇ ਮਾਰੇ ਹਿੰਦੂ ਧਰਮ ਛੱਡ ਰਹੇ ਨੇ। ਜੇ ਇਸੇ ਰਫ਼ਤਾਰ ਨਾਲ ਹਿੰਦੂ ਮੋਮਨ ਹੁੰਦੇ ਗਏ ਤਾਂ ਉਹ ਸਮਾਂ ਦੂਰ ਨਹੀਂ ਜਦੋਂ ਕਿ ਹਿੰਦੂ ਧਰਮ ਦੇ ਲੋਕਾਂ ਦਾ ਇੱਥੇ ਰਹਿਣਾ ਮੁਸ਼ਕਲ ਹੋ ਜਾਵੇਗਾ। ਬਾਬਾ ਜੀ, ਆਪ ਮਿਹਰ ਕਰੋ, ਕਿਰਪਾ ਕਰੋ। ਆਪ ਕਰਨ ਕਾਰਨ ਸ਼ਕਤੀਵਾਨ ਹੋ, ਦਾਤਾ ਹੋ। ਸਾਡੇ ਨਿਮਾਣਿਆਂ ਦੇ ਮਾਣ ਬਣੋ, ਬੇਆਸਰਿਆਂ ਦੇ ਆਸਰੇ ਬਣੋ। ਬਚਾ ਲਓ ਇਸ ਖੂੰਖਾਰ ਹਾਕਮ ਯਾਕੂਬ ਖਾਨ ਤੋਂ। ਸਾਡਾ ਧਰਮ, ਸਾਡੀ ਬਹੂ ਬੇਟੀਆਂ ਦੀ ਇੱਜ਼ਤ, ਸਾਡਾ ਸਵੈਮਾਨ, ਭਾਰਤ ਦੀ ਸੱਭਿਅਤਾ ਕਲੰਕਿਤ ਹੋ ਰਹੀ ਹੈ। ਦੁਖੀਆਂ ਦੀ ਦਰਦ ਭਰੀ ਪੁਕਾਰ ਸੁਣ ਕੇ ਗੁਰੂ ਨਾਨਕ ਦੇ ਲਾਡਲੇ ਸ਼ਿਵ ਸਰੂਪ ਬੇਦੀ ਚੰਦ ਉਦਾਸੀਆਂ ਦੇ ਗੁਰਦੇਵ ਮਿਹਰਾਂ ਵਿੱਚ ਆਏ। ਫੁੱਲਾਂ ਵਰਗੀਆਂ ਬੁੱਲ੍ਹੀਆਂ ਮੁਸਕਰਾਈਆਂ, ਦੋ ਨੂਰ ਦੇ ਘੜੇ ਨੈਣ ਉਤਾਂਹ ਕੀਤੇ ਅਤੇ ਤਪਦੇ ਹਿਰਦੇ ਠਾਰ ਕੇ ਬਰਫ਼ ਦੀ ਨਿਆਈਂ ਕਰ ਦਿੱਤੇ। ਨਾਲ ਨਾਲ ਹਜ਼ੂਰ ਦੀਆਂ ਕੁਝ ਗੁੱਸੇ ਵਿੱਚ ਭਵਾਂ ਵੀ ਚੜ੍ਹੀਆਂ। ਮੁਖਾਰਬਿੰਦ ਤੋਂ ਬਚਨ ਨਿਕਲੇ, ਉਹ ਕੌਣ ਦੁਸ਼ਟ ਹੈ ਜੋ ਹਿੰਦੂ ਧਰਮ ਨੂੰ ਕਾਰੀ ਸੱਟ ਲਾ ਰਿਹਾ ਹੈ? ਭਾਰਤ ਦੇਸ਼ ਦੀ ਅਣਖ ਨੂੰ ਪੈਰਾਂ ਵਿੱਚ ਮਧੋਲਣ ਵਾਲਾ ਉਹ ਕੌਣ ਜਨੂੰਨੀ ਕਾਫਰ ਹੈ? ਜਾਓ, ਮੇਰਾ ਇਹ ਸੰਦੇਸ਼ ਘਰ ਘਰ ਪਹੁੰਚਾ ਦਿਓ ਕਿ ਕਿਸੇ ਮੁੱਲ ਤੋਂ ਵੀ ਧਰਮ ਨਹੀਂ ਹਾਰਨਾ। ਸਦਾ ਜੱਗ ਉੱਤੇ ਜ਼ਿੰਦਗੀ ਨਹੀਂ ਰਹਿਣੀ, ਭਾਵੇਂ ਹਜ਼ਾਰ ਸਾਲ ਜੀਵੀਏ, ਪਰ ਫਿਰ ਵੀ ਇਹ ਸਰੀਰ ਨੇ ਇੱਕ ਦਿਨ ਬਿਨਸ ਜਾਣਾ ਹੈ। ਡਰ ਕੇ ਬਿਲਕੁਲ ਵੀ ਦੀਨ ਇਸਲਾਮ ਨਹੀਂ ਧਾਰਨਾ ਤੇ ਮੌਤ ਕਬੂਲ ਕਰਨੀ। ਜਦ ਤੱਕ ਸਿਰਾਂ ਨਾਲ ਨਾ ਉਸਾਰੀਏ, ਕੌਮ ਦੇ ਮਹੱਲ ਮਜ਼ਬੂਤ ਨਹੀਂ ਹੁੰਦੇ।
ਬਾਬਾ ਸ਼੍ਰੀ ਚੰਦ ਜੀ ਦਾ ਜੋਸ਼ ਭਰਿਆ ਉਪਦੇਸ਼ ਜਦੋਂ ਘਰ ਘਰ ਪੁੱਜਾ ਤਾਂ ਢੱਠੇ ਦਿਲਾਂ ਵਿੱਚ ਫਿਰ ਜੁਰਤ ਪੈਦਾ ਹੋ ਗਈ। ਡਰਪੋਕ ਬਲਵਾਨ ਹੋ ਗਏ। ਜਿਹੜੇ ਹਿੰਦੂ ਧਰਮ ਨੂੰ ਛੱਡ ਬੈਠੇ ਸਨ, ਉਹ ਫੇਰ ਤੋਂ ਹਿੰਦੂ ਬਣਨੇ ਸ਼ੁਰੂ ਹੋ ਗਏ। ਜਦੋਂ ਇਹ ਰਿਪੋਰਟਾਂ ਮਹਿਲਾਂ ਵਿੱਚ ਪੁੱਜੀਆਂ ਤਾਂ ਮੀਰ ਯਾਕੂਬ ਖਾਨ ਬਾਬਾ ਸ਼੍ਰੀ ਚੰਦ ਜੀ ਦੇ ਧੂਣੇ ਤੇ ਬੜੇ ਰੋਬ ਤੇ ਅਹੰਕਾਰ ਨਾਲ ਆਇਆ ਤੇ ਕਹਿਣ ਲੱਗਾ, ਹੇ ਫ਼ਕੀਰ ਸਾਈਂ, ਤੁਸੀਂ ਇਹ ਕੀ ਹਨੇਰ ਕਰ ਰਹੇ ਹੋ? ਜਿਨ੍ਹਾਂ ਹਿੰਦੂਆਂ ਨੂੰ ਮੈਂ ਮੋਮਨ ਬਣਾਇਆ ਸੀ, ਤੁਸੀਂ ਫੇਰ ਉਹਨਾਂ ਨੂੰ ਵਰਗਲਾ ਕੇ ਹਿੰਦੂ ਬਣਾ ਰਹੇ ਹੋ। ਇਸ ਤਰ੍ਹਾਂ ਮੇਰੇ ਦੀਨ ਇਸਲਾਮ ਨੂੰ ਨੁਕਸਾਨ ਪੁੱਜਦਾ ਹੈ। ਤੁਸੀਂ ਸਾਈਂ ਅੱਲਾ ਦਾ ਰੂਪ ਹੋ ਕੇ ਬਗਾਵਤ ਫੈਲਾ ਰਹੇ ਹੋ, ਇਹ ਠੀਕ ਨਹੀਂ। ਇੰਨੇ ਮਹਾਨ ਤਪਸਵੀ ਹੋ ਕੇ ਆਪ ਤਾਂ ਧੁੱਪ ਵਿੱਚ ਬੈਠੇ ਹੋ, ਤੁਸੀਂ ਹੋਰਨਾਂ ਨੂੰ ਭਲਾ ਕੀ ਛਾਂ ਕਰਨੀ ਹੈ? ਨਹੀਂ ਤਾਂ ਤੁਹਾਡੇ ਪਾਸ ਬੈਠ ਕੇ ਦੋ ਘੜੀਆਂ ਗੱਲਾਂ ਕਰਕੇ ਕੁਝ ਸਮਝਾ ਦਿੰਦਾ। ਤਦ ਬਾਬਾ ਸ਼੍ਰੀ ਚੰਦ ਜੀ ਨੇ ਹੰਕਾਰੇ ਹੋਏ ਹਾਕਮ ਦੇ ਇਹ ਬਚਨ ਸੁਣ ਕੇ ਕੋਈ ਜਵਾਬ ਨਾ ਦਿੱਤਾ ਤੇ ਧੂਣੇ ਵਿੱਚੋਂ ਬਲਦੀ ਬਲਦੀ ਚਿਨਾਰ ਦੀ ਲੱਕੜ ਕੱਢ ਕੇ ਜ਼ਮੀਨ ਵਿੱਚ ਗੱਡ ਦਿੱਤੀ। ਉਸ ਵੇਲੇ ਉਹ ਚਿਨਾਰ ਦਾ ਦਰਖਤ ਬਣ ਗਿਆ ਤੇ ਮੀਰ ਖਾਨ ਨੂੰ ਕਹਿਣ ਲੱਗੇ, ਮੀਰ ਸਾਹਿਬ, ਤੁਸੀਂ ਕਿਉਂ ਧੁੱਪੇ ਖੜਨਾ ਹੈ? ਤੁਸੀਂ ਦਰਖਤ ਦੀ ਛਾਵੇਂ ਬੈਠੋ। ਮੀਰ ਯਾਕੂਬ ਖਾਨ ਦੇ ਵੇਂਹਦਿਆਂ ਵੇਂਹਦਿਆਂ ਹੀ ਹੋਸ਼ ਗੁੰਮ ਗਏ, ਜਦ ਉਹਨੇ ਡਿੱਠਾ ਕਿ ਬਲਦੀ ਲੱਕੜ ਵਿੱਚੋਂ ਹਰੇ ਪੱਤੇ ਨਿਕਲ ਰਹੇ ਹਨ। ਸੁਭਹਾਨ ਅੱਲਾਹ ਆਪ ਮੁਹਾਰੇ ਉਸ ਦੇ ਮੂੰਹੋਂ ਨਿਕਲਿਆ ਤੇ ਢਹਿ ਕੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਕਹਿਣ ਲੱਗਾ, ਫ਼ਕੀਰ ਸਾਈਂ, ਮੈਥੋਂ ਖਤਾ ਹੋ ਗਈ ਹੈ, ਮੈਨੂੰ ਮੁਆਫ਼ ਕਰ ਦਿਓ। ਯਾਕੂਬ ਖਾਨ ਨੂੰ ਉਪਦੇਸ਼। ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਨੇ ਉਸ ਨੂੰ ਮਹਾਨ ਉਪਦੇਸ਼ ਦਿੱਤਾ ਕਿ ਖੁਦਾ ਕਰਨ ਕਾਰਨ ਹੈ, ਕਰਤਾ ਪੁਰਖ ਹੈ। ਇਹ ਦੁਨੀਆ ਉਸ ਦਾ ਬਾਗ ਹੈ, ਮਜ਼ਹਬ ਵੇਲ ਬੂਟੇ ਹਨ। ਜਿਸ ਮਜ਼ਹਬ ਨੂੰ ਉਹ ਚਾਹਵੇ, ਦਿਲਾਂ ਵਿੱਚ ਵਸਾ ਕੇ ਵਧਾ ਘਟਾ ਸਕਦਾ ਹੈ। ਧੁੱਪ, ਛਾਂ ਸਭ ਉਸ ਦੇ ਹੁਕਮ ਅੰਦਰ ਹੈ। ਜੇ ਉਹ ਚਾਹਵੇ ਤਾਂ ਕੜਕਦੀ ਧੁੱਪ ਵਿੱਚ ਮੀਂਹ ਪਾ ਸਕਦਾ ਹੈ। ਜੇ ਉਹ ਚਾਹਵੇ ਤਾਂ ਪਿੰਗਲਾ ਪਰਬਤ ਤੇ ਚਾੜ੍ਹ ਸਕਦਾ ਹੈ।
ਸੋ ਇਸ ਤਰ੍ਹਾਂ ਮੀਰ ਯਾਕੂਬ ਖਾਂ ਨੇ ਅੱਗੇ ਤੋਂ ਜਾਤ ਪਾਤ ਦਾ ਵਿਤਕਰਾ ਕਰਨਾ ਛੱਡ ਦਿੱਤਾ। ਹਿੰਦੂ ਮੋਮਨ ਦੋਹਾਂ ਨੂੰ ਇੱਕੋ ਨਜ਼ਰ ਨਾਲ ਵੇਖਣ ਲੱਗਾ ਅਤੇ ਸ਼ੰਖ, ਘੜਿਆਲ, ਘੰਟੀ, ਬਾਂਗ, ਪੂਜਾ ਪਾਠ ਤੋਂ ਸਭ ਪਾਬੰਦੀਆਂ ਚੁੱਕ ਲਈਆਂ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਧੂਣੇ ਵਿੱਚੋਂ ਬਲਦੀ ਲੱਕੜ ਕੱਢ ਕੇ ਜਿੱਥੇ ਗੱਡੀ ਸੀ, ਉੱਥੇ ਅੱਜ ਵੀ ਉਹ ਚਿਨਾਰ ਦਾ ਬੂਟਾ ਮੌਜੂਦ ਹੈ ਤੇ ਚਿਨਾਰ ਸਾਹਿਬ ਦੇ ਨਾਲ ਨਾਲ ਥਾਂ ਮਸ਼ਹੂਰ ਹੈ। ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇਹ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।